ਬਹੁਤ ਇਤਿਹਾਸਕ ਪਲ ਹੈ ਔਰ ਅੱਜ ਦੇ ਦਿਹਾੜੇ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਤੇ ਵਿਸ਼ਾਲ ਨਗਰ ਕੀਰਤਨ ਸ਼੍ਰੀਨਗਰ ਤੋਂ ਚੱਲ ਕੇ ਅੱਜ ਸਾਡੇ ਪੰਜਾਬ ਵਿੱਚ ਦਾਖਲ ਹੋਇਆ ਔਰ ਅਸੀਂ ਅ, ਜਿੱਥੇ ਵਿਸ਼ਾਲ ਨਗਰ ਕੀਰਤਨ ਦਾ ਆਪਣੇ ਵੱਲੋਂ, ਸਮੁੱਚੇ ਪ੍ਰਸ਼ਾਸਨ ਵੱਲੋਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਸਵਾਗਤ ਕਰਦਾ ਔਰ ਸਾਰੀ ਸੰਗਤ ਵੱਲੋਂ ਸਵਾਗਤ ਕਰਦਾ ਤੇ ਬਾਕੀ ਪ੍ਰਸ਼ਾਸਨ ਵੱਲੋਂ, ਸੰਗਤ ਵੱਲੋਂ ਤਿਆਰੀਆਂ ਮੁਕੰਮਲ ਨੇ ਔਰ ਮੈਂ ਸਮਝਦਾ ਕਿ ਕੋਈ ਵੀ ਅ, ਸਾਰੀ ਸੰਗਤ ਬੜੀ ਸ਼ਰਧਾ ਹੈ ਔਰ ਸਾਰੀ ਸੰਗਤ ਸ਼ਰਧਾ ਦੇ ਨਾਲ ਇਹ ਜਿਹੜਾ ਦਿਹਾੜਾ ਹੈ ਉਹ ਮਨਾ ਰਹੀ ਹੈ।
ਗੱਲ ਹੈ ਕਿ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਹਾਦਤ, ਜਿਹੜੀ ਪੰਜਾਬ ਸਰਕਾਰ ਵੱਲੋਂ ਬਹੁਤ ਸ਼ਰਧਾ ਨਾਲ ਕਮੈਮੋਰੇਟ ਕੀਤੀ ਜਾ ਰਹੀ ਹੈ। ਅੱਜ ਉਹਨਾਂ ਦੇ ਨਗਰ ਕੀਰਤਨ, ਜਿਹੜਾ ਕਿ ਸ੍ਰੀਨਗਰ ਤੋਂ ਚੱਲੇ ਸੀ, ਅੱਜ ਪਾਲਕੀ ਸਾਹਿਬ ਮੁਕੇਰੀਆਂ ਵਿਖੇ ਪਹੁੰਚੇ ਨੇ ਔਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜ਼ੋਰ ਸ਼ੋਰ ਨਾਲ ਪਾਲਕੀ ਸਾਹਿਬ ਦਾ ਸਵਾਗਤ ਕੀਤਾ ਹੈ। ਸਾਡੇ ਨਾਲ ਮਾਨਯੋਗ ਐਮਪੀ ਸਾਹਿਬ ਡਾਕਟਰ ਚੱਬੇਵਾਲ ਜੀ, ਇੱਥੇ ਲੋਕਲ ਪ੍ਰੋਫੈਸਰ ਮੁਲਤਾਨੀ ਜੀ ਔਰ ਅ, ਪ- ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ ਤੋਂ ਡੀਸੀ ਪਠਾਨਕੋਟ ਪੱਲਵੀ ਜੀ ਔਰ ਸਾਰਾ ਪ੍ਰਸ਼ਾਸਨ ਸਾਡਾ ਸਿਵਲ ਦਾ ਤੇ ਪੁਲਿਸ ਦਾ ਇੱਥੇ ਪਹੁੰਚਿਆ। ਇਸ ਦੇ ਨਾਲ ਹੀ ਬਹੁਤ ਸਾਰੀ ਸੰਗਤ ਤੁਸੀਂ ਦੇਖ ਰਹੇ ਹੋ ਕਿ ਆਲੇ ਦੁਆਲੇ ਦੇ ਪਿੰਡਾਂ ਤੋਂ ਇੱਥੇ ਪਹੁੰਚੀ ਹੈ। ਇੱਥੇ ਹਰਸੇ ਮਾਨਸਰ ਅਸੀਂ ਪਹਿਲਾ ਪੁਆਇੰਟ ਹੈ ਜਿੱਥੇ ਕਿ ਅਸੀਂ ਨਗਰ ਕੀਰਤਨ ਦਾ ਸਵਾਗਤ ਕਰ ਰਹੇ ਹਾਂ। ਬੱਚੇ ਇੱਥੇ ਪਹੁੰਚ ਕੇ ਫੁੱਲਾਂ ਦੀ ਬੁਛਾਰ ਕਰ ਰਹੇ ਨੇ, ਫਰੂਟ ਦਾ, ਚਾਹ ਪਾਣੀ ਦਾ ਲੰਗਰ ਇੱਥੇ ਲੱਗਿਆ ਹੋਇਆ ਹੈ ਔਰ ਅੱਗੇ ਵੀ ਤੁਸੀਂ ਰਾਹ 'ਚ ਦੇਖੋਗੇ ਕਿ ਵੱਖ-ਵੱਖ ਥਾਵਾਂ ਤੇ, ਹਰ ਚੌਂਕ ਤੇ ਸਾਡੀ ਸੰਗਤਾਂ ਉੱਥੇ ਮੌਜੂਦ ਹੈ ਔਰ ਅ, ਅੱਖਾਂ ਵਿਛਾ ਕੇ ਨਗਰ ਕੀਰਤਨ ਦਾ ਸਵਾਗਤ ਕਰਨ ਲਈ ਤਿਆਰ। ਬਹੁਤ ਵੱਡਾ ਦਿਨ ਹੈ। ਅਸੀਂ ਯਾਦ ਕਰਦੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਔਰ ਸਾਰੇ ਸਾਡੇ ਅ, ਕੁਰਬਾਨੀਆਂ ਨੂੰ ਔਰ ਸਾਡੀ ਆਉਣ ਵਾਲੀ ਪੀੜ੍ਹੀ ਲਈ ਬਹੁਤ ਜ਼ਰੂਰੀ ਹੈ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਸਾਡੀ ਕੀ ਕਿੰਨੀ ਅਹਿਮ ਸਾਡੀ ਪੂੰਜੀ ਹੈ ਔਰ ਕਿੰਨਾ ਔਖਾ ਅਸੀਂ ਆਪਣੀ ਆਜ਼ਾਦੀ ਜਿੱਤੀ ਹੈ, ਕਿੰਨਾ ਔਖਾ ਅਸੀਂ ਆਪਣਾ ਧਰਮ ਬਚਾਇਆ ਹੈ।